ਜਿਵੇਂ ਕਿ ਤੁਹਾਨੂੰ ਪਤਾ ਹੈ ਦੋਸਤੋ, diljit dosanjh social media ਤੇ ਰੌਣਕਾਂ ਲਾ ਕੇ ਰੱਖਦਾ ਹੈ ਤੇ ਪੂਰੇ ਹਾਸਾ ਮਜ਼ਾਕ ਕਰਦਾ ਹੈ ਤੇ ਲੋਕਾਂ ਨੂੰ ਐਂਟਰਟੇਨ ਵੀ ਕਰਦਾ ਆ, ਤੇ ਲੋਕ ਵੀ diljit dosanjh ਦੀ ਇਸ ਅਦਾ ਦੇ ਦੀਵਾਨੇ ਨੇ ਅਤੇ ਵੇਟ ਰਹਿੰਦੀ ਹੈ ਲੋਕਾਂ ਨੂੰ ਵੀ diljit dosanjh ਦੀ ਐਵੇਂ ਦੀਆਂ ਵੀਡੀਓਜ਼ ਦੇਖਣ ਦੀ। ਤੇ ਹੁਣ diljit dosanjh ਨੇ ਆਪਣੇ ਸਨੈਪਚੈਟ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ ਆ, ਜਦੋਂ ਕਾਰਟੀਅਰ ਦੇ ਵੱਲੋਂ ਉਹਨਾਂ ਨੂੰ ਗਿਫਟ ਭੇਜਿਆ ਜਾਂਦਾ ਉਹਨਾਂ ਦੇ Hotel Room ਤੇ। ਤਾਂ ਫਿਰ ਦੇਖੋ diljit dosanjh ਕੀ ਕਹਿੰਦਾ ਆ।
ਉਹ ਬੱਲੇ ਬੱਲੇ, thank you, thank you Cartier team, thank you, thank you ਜੀ। My God, in Angrezi, dear Diljit, welcome to Paris and all the very best for a concert tomorrow. I am delighted to meet you and introduce the most beautiful Cartier, very heavy Angrezi, to you. ਸਵਾਗਤ ਹੈ, ਸਵਾਗਤ ਹੈ ਜੀ, ਵੈਰੀ ਵੈਰੀ thank you, ਬਹੁਤ ਬਹੁਤ ਸ਼ੁਕਰੀਆ। ਇਹਦੀ ਤਾਂ ਲੋੜ ਨਹੀਂ ਸੀ, ਮੈਂ ਪੀਂਦਾ ਨਹੀਂ। ਆਹ ਅਸੀਂ ਖੋਲ ਲੈਂਦੇ ਹਾਂ, ਕੋਈ ਗੱਲ ਨਹੀਂ।
ਕਾਰਟੀਅਰ ਨੇ ਬੋਤਲਾਂ ਭੇਜੀਆਂ ਨੇ ਬੀਅਰ ਦੀਆਂ। ਕਹਿੰਦਾ diljit dosanjh ਵੀ ਇਹ ਤਾਂ ਆਪਾਂ ਪੀਂਦੇ ਨਹੀਂ, ਕੋਈ ਗੱਲ ਨਹੀਂ, ਆਪਾਂ ਦੂਜਾ ਬਕਸਾ ਖੋਲ੍ਹ ਲੈਂਦੇ ਹਾਂ। ਤਾਂ ਦੋਸਤੋ, ਰੌਣਕਾਂ ਲਾ ਕੇ ਹੀ ਰੱਖਦਾ ਆ ਦੋਸਾਂਝਾਂ ਵਾਲਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਪੈਰਿਸ ਲਾਈਵ ਕੰਸਰਟ ਦੀ ਵੀਡੀਓ ਅਪਡੇਟ ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ ਜਦੋਂ ਪੈਰਿਸ ਲਾਈਵ ਕੰਸਰਟ ਸਟਾਰਟ ਹੋਵੇਗਾ। ਧੰਨਵਾਦ।